ਮੰਮੀ ਜੀ, ਇਹ ਪਾਰਕ ਦਾ ਨਾਮ ਜਸਵੰਤ ਸਿੰਘ ਖਾਲੜਾ ਪਾਰਕ ਹੈ। ਉਹ ਕੌਣ ਸਨ?
ਜਸਵੰਤ ਸਿੰਘ ਖਾਲੜਾ ਜੀ, ਜਿਨ੍ਹਾਂ ਨੇ ਪੰਜਾਬ ਦੇ ਹੱਕਾਂ ਲਈ ਆਪਣੀ ਜ਼ਿੰਦਗੀ ਵਾਰ ਦਿੱਤੀ। ਇਹ ਕਹਾਣੀ ਹੈ ਇੱਕ ਐਸੇ ਪੁੱਤ ਦੀ ਜਿਸ ਨੇ ਮਾਂ ਦੀ ਗੋਦ ਤੋਂ ਸੱਚ ਸਿੱਖਿਆ ਅਤੇ ਦੇਸ਼ ਨੂੰ ਸੱਚ ਦਿਖਾਉਣ ਦੀ ਹਿੰਮਤ ਕੀਤੀ। ਪੰਜਾਬ ਦੇ ਇੱਕ ਸਧਾਰਨ ਘਰ ਵਿੱਚ ਜਸਵੰਤ ਸਿੰਘ ਖਾਲੜਾ ਜੀ ਜਨਮੇ। ਉਹ ਕੋਈ ਵੱਡੇ ਨੇਤਾ ਨਹੀਂ ਸਨ, ਨਾ ਕੋਈ ਹਥਿਆਰਬੰਦ ਯੋਧਾ, ਉਹ ਸਿਰਫ ਸੱਚ ਦੇ ਪੱਖਦਾਰ ਸਨ। ਕਰੀਬ 1990 ਦੇ ਦਹਾਕੇ ਵਿੱਚ ਪੰਜਾਬ ਵਿੱਚ ਹਜ਼ਾਰਾਂ ਨੌਜਵਾਨ ਘਰਾਂ ਤੋਂ ਚੁੱਕੇ ਗਏ। ਮਾਵਾਂ ਰੋਈਆਂ, ਪਰ ਕੋਈ ਜਵਾਬ ਨਹੀਂ ਮਿਲਿਆ। ਜਸਵੰਤ ਸਿੰਘ ਖਾਲੜਾ ਜੀ ਨੇ ਚੁੱਪ ਰਹਿਣ ਤੋਂ ਇਨਕਾਰ ਕਰ ਦਿੱਤਾ। ਉਹ ਕਬਰਸਤਾਨਾਂ ਵਿੱਚ ਗਏ, ਰਿਕਾਰਡ ਖੰਗਾਲੇ ਅਤੇ ਸਬੂਤ ਇਕੱਠੇ ਕੀਤੇ। ਉਹਨਾਂ ਨੇ ਦੁਨੀਆ ਨੂੰ ਦੱਸਿਆ ਕਿ ਹਜ਼ਾਰਾਂ ਸਿੱਖ ਨੌਜਵਾਨਾਂ ਨੂੰ ਝੂਠੇ ਮੁਕੱਦਮਿਆਂ ਦੇ ਵਿੱਚ ਮਾਰਿਆ ਗਿਆ। ਇਹ ਸੱਚ ਬਹੁਤ ਭਾਰੀ ਸੀ ਅਤੇ ਸੱਚ ਬੋਲਣ ਦੀ ਕੀਮਤ ਅਕਸਰ ਜਾਨ ਨਾਲ ਚੁਕਾਉਣੀ ਪੈਂਦੀ ਹੈ। 1995 ਵਿੱਚ ਜਸਵੰਤ ਸਿੰਘ ਖਾਲੜਾ ਜੀ ਨੂੰ ਅਗਵਾ ਕਰ ਲਿਆ ਗਿਆ। ਉਹ ਸਾਨੂੰ ਸਿਖਾਉਂਦੇ ਹਨ ਕਿ ਸੱਚ ਕਦੇ ਨਹੀਂ ਮਰਦਾ, ਭਾਵੇਂ ਸੱਚ ਬੋਲਣ ਵਾਲਾ ਸ਼ਹੀਦ ਹੋ ਜਾਵੇ।
ਮੰਮੀ ਜੀ, ਇਹ ਪਾਰਕ ਫ੍ਰਿਜ਼ਨੋ ਵਿੱਚ ਕਾਹਤੋਂ ਹੈ?
ਕਿਉਂਕਿ ਸੱਚ ਨੂੰ ਕੈਦ ਨਹੀਂ ਕੀਤਾ ਜਾ ਸਕਦਾ। ਅਮਰੀਕਾ ਵਿੱਚ ਰਹਿੰਦੇ ਸਿੱਖ ਲੋਕ ਉਹਨਾਂ ਦੀ ਯਾਦ ਨੂੰ ਜਿੰਦਾ ਰੱਖਣਾ ਚਾਹੁੰਦੇ ਹਨ। ਇਸ ਕਰਕੇ ਸ਼ਹੀਦ ਜਸਵੰਤ ਸਿੰਘ ਖਾਲੜਾ ਪਾਰਕ ਉਹਨਾਂ ਦੀ ਯਾਦ ਵਿੱਚ ਬਣਾਇਆ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ।
ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।